ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਤੁਹਾਡੇ ਭਰਾਵਾਂ ਨਾਲ ਸਾਂਝੀ ਕਰਨ ਲੱਗੇ ਆ ਆਪਦੇ ਫਾਰਮ ਤੋਂ। ਤੁਹਾਨੂੰ ਭਰਾਵਾਂ ਨੂੰ ਪਤਾ ਹੈ ਵੀ ਕੁਝ ਟਾਈਮ ਪਹਿਲਾਂ ਆਪਾਂ ਜਿਹੜਾ ਮਲੰਗ ਕੱਟਾ ਜਿਹੜਾ ਆਪਦੇ ਫਾਰਮ ਤੇ ਲਿਆਂਦਾ ਸੀਗਾ, ਨੀਲੀ ਰਾਵੀ ਦਾ ਇਹ ਜਿਹੜਾ ਬੱਚਾ ਆ। ਇੱਕ ਜਿਹੜੇ ਭਰਾ ਨਾਲ ਜੁੜੇ ਆ, ਮਾੜਾ ਜਿਹਾ ਦੱਸਿਓ ਵੀ ਵੀਡੀਓ ਫੋਟੋ ਜਿਹੜੀ ਸਹੀ ਆ ਰਹੀ ਹੈ, ਵੀਡੀਓ ਟੇਢੇ ਤਾਂ ਨਹੀਂ, ਸਹੀ ਆਉਂਦੀ ਪਈ ਆ ਬਿਲਕੁਲ। ਕੁਆਲਿਟੀ ਜਿਹੜੀ ਇਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜੈਨੂਅਨ ਜਿਹੜੀ ਕੁਆਲਿਟੀ ਆਪਾਂ ਕਹਿ ਸਕਦੇ ਵਿੱਚ ਮਾਰਕਿੰਗ ਆ। ਮਾਰਕਿੰਗ ਦੇਖੋ ਮਗਰਲੇ ਪੈਰਾਂ ਦੇ ਉੱਤੇ ਜੈਨੂਅਨ ਜੀ ਮਾਰਕਿੰਗ, ਅਗਲੇ ਪੈਰ ਬਿਲਕੁਲ ਬਲੈਕ। ਬਾਡੀ ਸਟਰਕਚਰ ਦੇਖ ਸਕਦੇ ਹੋ ਤੁਸੀਂ, ਬੇਲ ਦੇਖ ਸਕਦੇ ਆ, ਲੰਬਾਈ ਦੇਖ ਸਕਦੇ ਇਹਦੀ ਕਿੰਨੀ ਹੈ। ਇਹਦੀ ਜਿਹੜੀ ਉਮਰ 4.5 ਤੋਂ 5 ਮਹੀਨੇ ਆ। ਅੱਖਾਂ ਦੀ ਬਣਾਵਟ ਦੇਖ ਸਕਦੇ ਹੋ ਤੁਸੀਂ। ਓਏ ਮਲੰਗ, ਵੇਖੋ, ਨਾ ਕਰ, ਫੜ ਲੈ, ਫੜ ਓਏ, ਗੁੱਸੇ ਹੋ ਗਿਆ ਮੇਰੇ ਨਾਲ। ਇਹਦੀ ਬਣਤਰ ਤੁਸੀਂ ਦੇਖੋ, ਬਣਤਰ ਜਿਹੜੀ ਚੈੱਕ ਕਰ ਸਕਦੇ ਹੋ, ਬਿਲਕੁਲ ਡਾਊਨ ਅਗਲੀਆਂ ਲੱਤਾਂ, ਮਧਰੀ ਗੋਡੀ ਵਾਲਾ ਆ ਗਿਆ ਬੱਚਾ ਇਹ। ਤੇ ਕੁਆਲਿਟੀ ਦੇਖੋ ਇਹਦੇ ਵਿੱਚ ਜਿਹੜਾ ਚੈੱਕ ਕਰ ਸਕਦੇ, ਪੈਰੋਂ ਨੰਗੀ ਫਿਰਦੀ ਤੇ ਕਮੈਂਟ ਕਰਕੇ ਦੱਸੋ ਵੀ ਕਿਵੇਂ ਲੱਗਿਆ ਇਹ। ਜ਼ੁਬਾਨ ਦੇਖੋ ਬਿਲਕੁਲ ਗੁਲਾਬੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ।
ਬੜੇ ਦਿਨਾਂ ਬਾਅਦ ਜਿਹੜਾ ਲਾਈਵ ਹੋਣ ਨੂੰ ਜੀ ਕੀਤਾ ਸੀ ਤੇ ਮੈਂ ਚਲੋ ਲਾਈਵ ਜਿਹੜਾ ਸ਼ੇਅਰ ਕਰੀਏ ਭਰਾਵਾਂ ਨਾਲ।
When do Russians celebrate Christmas?
Comment ਕਰਿਓ ਭਰਾ ਵੀ ਫੋਟੋ ਆ ਰਹੀ ਇਹਦੀ ਸਹੀ। ਜਿਹੜਾ ਮੇਰਾ ਵੀਰ ਨਾਲ ਜੁੜੇ ਆ, ਉਹ ਦੱਸਣ ਵੀ ਇਹਦੀ ਜਿਹੜੀ ਫੋਟੋ ਜਾਂ ਵੀਡੀਓ ਸਹੀ ਆ ਰਹੀ ਹੈ।
ਇਹਦੀ ਬਣਤਰ ਦੇਖੋ ਤੁਸੀਂ, ਨਾਲ ਦੇਖ ਸਕਦੇ ਹੋ, ਬਿਲਕੁਲ ਸਾਫ਼ ਚੌੜਾਈ ਦੇਖ ਸਕਦੇ ਦੇਖ ਸਕਦੇ ਹਾਂ, ਕੁਆਲਿਟੀ ਦੇਖ ਸਕਦੇ ਹਾਂ।